ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਰਬ ਕਲਾ ਭਰਪੂਰ ਮਹਾਰਾਜ, ਹਰ ਥਾਂ ਸਹਾਈ ਹੋਣ ਵਾਲੇ ਦਾਤਾ ਦਾਤਾਰ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਮਹਾਰਾਜ ਜੀਆਂ ਵਰਗਾ ਹੋਰ ਕੋਈ ਨਹੀਂ, ਸਤਿਗੁਰੂ ਜੀ ਦੀ ਬਾਣੀ ਵਰਗਾ ਹੋਰ ਕੋਈ ਨਹੀਂ। ਮਹਾਰਾਜ ਦੀ ਬਾਣੀ, ਮਹਾਰਾਜ ਦਾ ਨਾਮ ਐਸਾ ਪਵਿੱਤਰ ਹੈ ਖਾਲਸਾ ਜੀ, ਜਿਹੜਾ ਸਾਡੇ ਮਨ ਦੀਆਂ ਮੈਲਾਂ ਨੂੰ ਧੋ ਕੇ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦੇ ਪ੍ਰੇਮੀ ਬਣਾ ਦਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਧਾ ਹਿਰਦੇ ਵਿੱਚ ਲਾ ਦਿੰਦਾ ਹੈ। ਐਸੇ ਬਾਣੀ ਤੇ ਐਸੇ ਨਾਮ ਦਾ ਪ੍ਰਤਾਪ ਹੈ। ਸੋ ਜਿਹੜਾ ਕੋਈ ਮਾਈ ਭਾਈ ਮਹਾਰਾਜ ਦੇ ਨਾਮ ਤੇ ਸ਼ਰਧਾ ਰੱਖਦਾ ਹੈ, ਸਤਿਗੁਰ ਉਹਦੇ ਬੇੜਿਆਂ ਨੂੰ ਪਾਰ ਕਰਦਾ ਹੈ, ਉਹਦੇ ਤੇ ਕਿਰਪਾ ਕਰਕੇ ਉਹਨੂੰ ਮਿਹਰਾਂ ਦਾ ਖਾਲਸਾ ਜੀ ਖਜ਼ਾਨਾ ਬਖਸ਼ਦਾ ਹੈ, ਬਖਸ਼ਿਸ਼ਾਂ ਬਖਸ਼ਦਾ। ਸੋ ਆਪਾਂ ਵਿਚਾਰ ਕਰਦੇ ਹਾਂ, ਜੋ ਸੰਗਤ ਸਵਾਲ ਪੁੱਛਦੀ ਹੈ ਉਹਨਾਂ ਉੱਤੇ ਵਿਚਾਰ ਕਰਦੇ ਹਾਂ, ਗੁਰੂ ਸਾਹਿਬ ਕਿਵੇਂ ਕਿਰਪਾ ਕਰਦੇ। ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਮਹਾਰਾਜ ਜੀਆਂ ਵਰਗਾ ਵੈਸੇ ਹੋਰ ਕੋਈ ਨਹੀਂ ਖਾਲਸਾ ਜੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਹੀ ਹਨ, ਸਤਿਗੁਰੂ ਜੀ ਦਾ ਸਰੂਪ ਹੀ ਹੈ ਜਿਹੜਾ ਬੁਲਾ ਰਿਹਾ ਹੈ, ਜਿਹੜਾ ਖਾਲਸਾ ਜੀ ਸਾਰੇ ਤਰਕਾਂ ਨੂੰ, ਜਿਹੜਾ ਜਿਹੜਾ ਕੁਛ ਕਿਸੇ ਦੇ ਹਿਰਦੇ ਵਿੱਚ ਆਉਂਦਾ ਹੈ, ਸ਼ੰਕਾ ਆਉਂਦਾ ਜਾਂ ਕੋਈ ਪ੍ਰਸ਼ਨ ਮੱਤ ਬੁੱਧ ਵਿੱਚ ਆਉਂਦਾ, ਉਹਦੀ ਆਪਾਂ ਵਿਚਾਰ ਕਰਨ ਦੇ ਯੋਗ ਮਹਾਰਾਜ ਸਾਨੂੰ ਬਣਾਉਂਦੇ। ਸੋ ਖਾਲਸਾ ਜੀ, ਅੱਜ ਜਿਹੜਾ ਪਹਿਲਾ ਪ੍ਰਸ਼ਨ ਹੈ ਕਿ ਨਾਮ ਜਪਣ ਵਾਲਿਆਂ ਨੂੰ ਦੁੱਖ ਕਿਉਂ ਆਉਂਦੇ? ਜੇ ਬਾਣੀ ਵਿੱਚ ਇੰਨੀ ਕਲਾ ਹੈ ਤੇ ਜਿਹੜੇ ਉਹਨੂੰ ਬਾਣੀ ਨੂੰ ਜਪਦੇ ਨੇ ਉਹਨਾਂ ਨੂੰ ਦੁੱਖ ਨਾ ਆਉਣ, ਉਹਨਾਂ ਨੂੰ ਦੁੱਖ ਕਿਉਂ ਆਉਂਦੇ? ਸੋ ਖਾਲਸਾ ਜੀ ਵੇਖੋ, ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਭੇਦ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਲੀਲਾ ਹੈ, ਖੇਡ ਹੈ, ਉਹਨੂੰ ਵਾਹਿਗੁਰੂ ਜੀ ਜਾਣ ਸਕਦੇ। ਜਿਵੇਂ ਭੱਟਾਂ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਆਖਿਆ ਕਿ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਹੇ ਸੱਚੇ ਪਾਤਸ਼ਾਹ ਮਹਾਰਾਜ, ਤੇਰੀ ਜਿਹੜੀ ਉਪਮਾ ਹੈ, ਉਹਦੀ ਮਹਾਰਾਜ ਖੇਡ ਜਿਹੜੀ ਚਾਲ ਹੈ, ਉਹ ਤੁਸੀਂ ਖੁਦ ਹੀ ਜਾਣਦੇ ਹੋ, ਸਾਡੇ ਵਰਗੇ ਨਿਮਾਣੇ ਨਿਤਾਣੇ ਨਹੀਂ ਜਾਣ ਸਕਦੇ। ਸੋ ਨਿਰੰਕਾਰ ਜੀ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦੀ ਜਿਹੜੀ ਕੀ ਖੇਡ ਹੈ, ਕੀ ਲੀਲਾ ਮਹਾਰਾਜ ਕਰਨਾ ਚਾਹੁੰਦੇ, ਉਹਦੇ ਪਰਥਾਏ ਸਾਨੂੰ ਕੁਛ ਗਿਆਨ ਬੋਧ ਨਹੀਂ। ਤੇ ਅਸੀਂ ਆਪਣੀ ਮੱਤ ਪਿੱਛੇ, ਤੁੱਛ ਮਾਤਰ ਜਿਹੜੀ ਮੱਤ ਹੈ ਖਾਲਸਾ ਜੀ, ਇਹਦੇ ਪਿੱਛੇ ਲੱਗ ਕੇ ਤੇ ਵੱਡੀਆਂ ਵੱਡੀਆਂ ਗੱਲਾਂ ਸੋਚ ਕੇ ਤੇ ਉਹ 'ਤੇ ਤਰਕ ਕਰ ਦਿੰਦੇ ਹਾਂ। ਇਹ ਨਹੀਂ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਵਿਵੇਕ ਬੁੱਧ ਬੰਦੇ ਨੂੰ ਧਾਰਨ ਕਰਨੀ ਚਾਹੀਦੀ, ਬਰੀਕ ਬੁੱਧ, ਤੇ ਦੂਰ ਤੱਕ ਉਹਨੂੰ ਵੇਖਣਾ ਚਾਹੀਦਾ ਵੀ ਇਹਦਾ ਕਿਉਂ, ਇਹ ਕੀ ਕਾਰਨ ਹੋਵੇਗਾ। ਖਾਲਸਾ ਜੀ, ਜਿਹੜਾ ਮਨੁੱਖ ਨਾਮ ਜਪਦਾ, ਬਾਣੀ ਪੜ੍ਹਦਾ ਹੈ, ਉਹ ਸਤਿਗੁਰੂ ਦੇ ਨੇੜੇ ਹੁੰਦਾ, ਅਕਾਲ ਪੁਰਖ ਦੇ ਨੇੜੇ ਹੁੰਦਾ। ਸੋ ਜਿਵੇਂ ਕੋਈ ਬੱਚਾ ਆਪਣੇ ਮਾਂ ਪਿਓ ਦਾ ਲਾਇਕ ਹੋਵੇ, ਜਿਹੜਾ ਆਪਣੇ ਮਾਂ ਪਿਓ ਦਾ ਹਮੇਸ਼ਾ ਹੁਕਮ ਮੰਨਦਾ ਹੋਵੇ, ਆਪਣੇ ਮਾਂ ਪਿਓ ਦੀ ਆਖੇ ਲੱਗਦਾ ਹੋਵੇ, ਆਗਿਆਕਾਰੀ ਹੋਵੇ, ਉਹਦਾ ਮਾਂ ਪਿਓ ਕਹਿੰਦਾ ਕਿ ਪੁੱਤ ਆਹ ਵਾਲਾ ਕਾਰਜ ਜਿਹੜਾ ਤੂੰ ਅੱਜ ਹੀ ਕਰ, ਆਹ ਵੀ ਕਰ ਲਾ, ਆਹ ਵੀ ਕਰ ਲਾ, ਕੱਲ੍ਹ ਨੂੰ ਤੂੰ ਸੌਖਾ ਹੋਵੇਂਗਾ। ਅੱਜ ਤੂੰ ਆਹ ਵਾਲਾ ਕੰਮ ਕਰ ਲੈ ਪੁੱਤ, ਇਹ ਤੈਨੂੰ ਕੱਲ੍ਹ ਨਾ ਕਰਨਾ ਪਊਗਾ। ਇਹ ਮਾਂ ਪਿਓ ਸਲਾਹ ਦਿੰਦਾ ਹੈ ਉਹ ਸਿਆਣੇ ਪੁੱਤ ਨੂੰ।
ਉਹ ਬੱਚਾ ਫਿਰ ਆਖੇ ਲੱਗ ਕੇ ਉਹ ਕਾਰਜ ਕਰ ਲੈਂਦਾ, ਉਹਨੂੰ ਅਗਲੇ ਦਿਨ ਦੁਬਾਰਾ ਨਹੀਂ ਕਰਨਾ ਪੈਂਦਾ। ਇਸੇ ਪ੍ਰਕਾਰ ਸਾਡੇ ਕਰਮਾਂ ਵਿੱਚ ਜਿਹੜੇ ਦੁੱਖ ਹੁੰਦੇ ਨੇ ਖਾਲਸਾ ਜੀ, ਉਹ ਤੇ ਲੜੀ ਪਰੋਈ ਹੋਈ ਹੈ। ਅਸੀਂ ਬਹੁਤ ਵੱਡੀ ਲੜੀ ਹੁੰਦੀ ਹੈ, ਚੱਕਰ ਹੁੰਦਾ ਹੈ ਜਿਹਦੇ ਵਿੱਚ ਦੁੱਖ ਤਕਲੀਫਾਂ, ਕਈ ਕੁਛ, ਸੋਗ ਸੰਤਾਪ, ਚਿੰਤਾ ਝੋਰੇ, ਇਹ ਸਾਰਾ ਕੁਝ ਉਹ ਲੜੀ ਵਿੱਚ ਹੁੰਦਾ। ਤੇ ਜਦੋਂ ਅਸੀਂ ਬਾਣੀ ਪੜ੍ਹਨੀ ਸ਼ੁਰੂ ਕਰਦੇ ਹਾਂ ਤੇ ਬਾਣੀ ਕੀ ਕਰਦੀ ਹੈ? ਬਾਣੀ ਸਾਡਾ ਭਲਾ ਕਰਨਾ ਚਾਹੁੰਦੀ ਹੈ। ਬਾਣੀ ਆਪਣੇ ਦੇਸ਼ ਲੈ ਕੇ ਸਾਨੂੰ ਜਾਣਾ ਚਾਹੁੰਦੀ ਹੈ ਜਿੱਥੋਂ ਆਈ ਹੈ। ਬਾਣੀ ਆਈ ਹੈ ਧੁਰ ਤੋਂ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਹੜੀ ਧੁਰੋਂ ਆਈ ਹੋਈ ਬਾਣੀ ਹੈ ਉਹ ਸਾਡੀ ਜਿਹੜੀ ਜੀਵ ਆਤਮਾ ਉਹਨੂੰ ਧੁਰ ਤੱਕ ਲੈ ਕੇ ਜਾਣਾ ਚਾਹੁੰਦੀ ਹੁੰਦੀ ਆ। ਤੇ ਖਾਲਸਾ ਜੀ ਉਹ ਕੀ ਕਰਦੀ ਹੈ, ਜਿਹੜੇ ਇਹਨੂੰ ਦੁੱਖ ਭੋਗਣੇ ਪੈਣੇ ਹੋਣ ਉਹ ਫਿਰ ਛੇਤੀ ਛੇਤੀ ਉਸ ਮਨੁੱਖ ਨੂੰ ਦੇਣੇ ਸ਼ੁਰੂ ਕਰ ਦਿੰਦੀ। ਜਿਹੜੇ ਖਾਲਸਾ ਜੀ ਇਹਨੂੰ ਅਗਲੇ ਜਨਮ ਵਿੱਚ ਭੋਗਣੇ ਪੈਣ ਜਾਂ ਇਸੇ ਜਨਮ ਵਿੱਚ ਭੋਗਣੇ ਪੈਣੇ ਸੀ ਜਾਂ ਉਸ ਤੋਂ ਬਾਅਦ ਇੱਕ ਹੋਰ ਜਨਮ ਲੈਣ ਵਾਸਤੇ ਭੋਗਣੇ ਪੈਣੇ ਸੀ, ਫਿਰ ਉਹ ਬਾਣੀ ਕੀ ਕਰਦੀ ਆ, ਉਹ ਜਨਮਾਂ ਦੇ ਦੁੱਖ ਵੀ ਜਿਹੜੇ ਨੇ ਉਹ ਬੰਦੇ ਨੂੰ ਲਾ ਦਿੰਦੀ ਆ ਕਿ ਬੰਦਾ ਭੋਗ ਲਵੇ, ਖਤਮ ਕਰ ਲਵੇ। ਜਿਹੜਾ ਇਹਨੇ ਕਾਰਜ ਕਰਨਾ ਇਹ ਅੱਜ ਹੀ ਖਤਮ ਕਰ ਲਏ, ਇਹਨੂੰ ਕੱਲ੍ਹ ਨੂੰ ਉਹ ਚੀਜ਼ ਨਾ ਵੇਖਣੀ ਪਵੇ ਤੇ ਅਕਾਲ ਪੁਰਖ ਦੇ ਚਰਨਾਂ ਕਮਲਾਂ ਵਿੱਚ ਭੇਦ ਹੋ ਜਾਵੇ। ਕਿਉਂਕਿ ਖਾਲਸਾ ਜੀ ਵਾਹਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚ ਭੇਦ ਹੋਣ ਵਾਸਤੇ ਬਿਲਕੁਲ ਸਾਫ਼ ਸੁਥਰਾ ਸ਼ੀਸ਼ੇ ਵਾਂਗ ਹੋਣਾ ਪੈਂਦਾ, ਨਿਰਮਲ ਜਲ ਵਾਂਗ ਹੋਣਾ ਪੈਂਦਾ, ਰੂਹ ਨੂੰ ਇੰਨੀ ਸਾਫ਼ ਕਰਨਾ ਪੈਂਦਾ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਖਾਲਸਾ ਜੀ ਖੜਿਆ ਹੋਇਆ ਪਾਣੀ ਜਿਹ 'ਚ ਆਪਾਂ ਮੁੱਖ ਵੇਖਦੇ ਹਾਂ, ਜੇ ਉਸੇ ਪਾਣੀ ਨੂੰ ਹਿਲਾ ਦਈਏ ਤੇ ਮੁੱਖ ਨਹੀਂ ਦਿਖਦਾ। ਇਸੇ ਤਰ੍ਹਾਂ ਟਿਕਾ ਜਿਹੜਾ ਚਾਹੀਦਾ ਹੈ ਤੇ ਜਿਹੜਾ ਇਹ ਖਾਲਸਾ ਜੀ ਲੜੀ ਪਰੋਈ ਹੋਈ ਸਾਡੀ ਕਰਮਾਂ ਦੀ, ਕਰਮਾਂ ਵਿੱਚ ਕਈ ਉਤਾਰ ਚੜ੍ਹਾਵ ਜਿਹੜੇ ਦੁੱਖ ਤਕਲੀਫਾਂ ਹੁੰਦੇ, ਉਹ ਫਿਰ ਬੰਦੇ ਨੂੰ ਮਹਾਰਾਜ ਇੱਥੇ ਕਹਿੰਦੇ ਤੇਰਾ ਭਾਈ ਇੱਥੇ ਨਿਬੇੜਾ ਕਰ ਦਈਏ। ਫਿਰ ਮਹਾਰਾਜ ਤਾਂ ਕਰਕੇ ਖਾਲਸਾ ਜੀ ਨਾਮ ਜਪਣ ਵਾਲੇ ਨੂੰ ਜਿਹੜਾ ਦੁੱਖ ਤਕਲੀਫਾਂ ਆਉਂਦੇ ਨੇ ਕਿ ਉਹਦਾ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਭੁਗਤਾਨ ਕਰਾਉਂਦੇ ਨੇ। ਜਿਵੇਂ ਖਾਲਸਾ ਜੀ ਮੰਨ ਲਓ ਕਿਸੇ ਬੰਦੇ ਨੇ ਦੇਸ਼ ਛੱਡ ਕੇ ਦੂਰ ਜਾਣਾ, ਆਹ ਵਾਲਾ ਦੇਸ਼ ਛੱਡਣਾ ਤੇ ਦੂਰ ਜਾਣਾ, ਤੇ ਇੱਥੇ ਕਈਆਂ ਦੇ ਪੈਸੇ ਦੇਣ ਵਾਲੇ ਆ, ਕਈਆਂ ਦਾ ਕਰਜ਼ਾ ਦੇਣ ਵਾਲਾ, ਕਈਆਂ ਦਾ ਕੁਛ ਨਾ ਕੁਛ ਰਹਿੰਦਾ ਦੇਣ ਵਾਲਾ। ਤੇ ਖਾਲਸਾ ਜੀ ਉਹ ਬੰਦਾ ਸੋਚਦਾ ਹੈ ਕਿ ਯਾਰ ਮੈਂ ਇੱਥੋਂ ਚਲੇ ਜਾਣਾ ਤੇ ਪਿੱਛੋਂ ਮੈਨੂੰ ਬੰਦੇ ਤਾਅਨੇ ਦੇਣਗੇ, ਉਹ ਨਾ ਹੋਵੇ ਮੈਨੂੰ ਫਿਰ ਘੇਰ ਲੈਣ, ਤੇ ਮੈਂ ਕੋਸ਼ਿਸ਼ ਕਰਾਂ ਵੀ ਉਹਨਾਂ ਦੇ ਪੈਸੇ ਜਿਹੜੇ ਇੱਥੇ ਦੇ ਦੇਵਾਂ। ਖਾਲਸਾ ਜੀ ਫਿਰ ਉਹਨਾਂ ਦੇ ਘਰ ਘਰ ਜਾ ਕੇ ਉਹ ਪੈਸੇ ਮੋੜਦਾ ਫਿਰਦਾ ਵੀ ਭਾਈ ਆ ਲੈ ਤੇਰੇ ਕੋਲ ਲਏ ਸੀ ਤੂੰ ਵੀ ਲੈ ਲੈ, ਤੇਰੇ ਕੋਲ ਲਏ ਸੀ ਤੂੰ ਵੀ ਰੱਖ ਲੈ। ਇਸੇ ਤਰ੍ਹਾਂ ਸਾਡਾ ਖਾਲਸਾ ਜੀ ਜਿਹੜਾ ਜੀਵ ਆਤਮਾ ਹੈ, ਇਹਨੇ ਕਈ ਦੁੱਖਾਂ ਦੀਆਂ ਲੜੀਆਂ ਪਰੋਈਆਂ, ਉਧਾਰ ਫੜਿਆ ਹੁੰਦਾ ਦੁੱਖਾਂ ਦਾ। ਆਪਾਂ ਕਿਸੇ ਨੂੰ ਹੂੰ ਕਰਕੇ ਵੀ ਫਸ ਜਾਂਦੇ ਹਾਂ, ਉਹ ਜਿਹੜਾ ਖਾਲਸਾ ਜੀ ਕਸ਼ਟ ਹੁੰਦਾ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਸਰੀਰ ਨੂੰ ਲਾ ਕੇ ਉਹਦਾ ਇੱਥੇ ਭੁਗਤਾਨ ਕਰਾਉਂਦੇ ਨੇ ਵੀ ਭਾਈ ਇਹਦੀ ਜੀਵ ਆਤਮਾ ਜਿਹੜੀ ਇਹਨੂੰ ਇਹਨੇ ਭੋਗਣਾ ਸੀ ਉਹ ਹੁਣ ਭੋਗ ਲਵੇ। ਜਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਇੱਕ ਸਿੱਖ ਆਇਆ, ਸਤਿਗੁਰੂ ਜੀ ਨੂੰ ਕਹਿਣ ਲੱਗਾ ਮਹਾਰਾਜ ਮੈਨੂੰ ਮੁਕਤ ਕਰ ਦਿਓ। ਮਹਾਰਾਜ ਕਹਿੰਦੇ ਭਾਈ ਕੋਈ ਨਹੀਂ, ਮਹਾਰਾਜ ਬੋਲੇ ਨਹੀਂ। ਸੋ ਖਾਲਸਾ ਜੀ ਰਾਤ ਨੂੰ ਜਾ ਕੇ ਸਰਾਂ ਦੇ ਵਿੱਚ ਸੁੱਤਾ ਤੇ ਕਦੇ ਕੁੱਤਾ ਬਣ ਗਿਆ, ਕਦੇ ਬਿੱਲਾ, ਕਦੀ ਬਘਿਆੜ, ਕਦੀ ਸੱਪ, ਕਦੀ ਚੂਹਾ, ਇੱਦਾਂ ਕਰ ਕਰਕੇ 100 ਜਨਮ ਉਹਨੇ ਭੋਗਿਆ। ਅਗਲੇ ਦਿਨ ਆਇਆ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ, ਸਤਿਗੁਰੂ ਜੀ ਨੂੰ ਕਹਿੰਦਾ ਮਹਾਰਾਜ ਅੱਜ ਤੱਕ ਕਦੀ ਭੈੜਾ ਸੁਪਨਾ ਨਹੀਂ ਆਇਆ, ਤੇ ਇੱਕ ਅੱਜ ਮੈਂ ਤੁਹਾਡੇ ਦਰਬਾਰ ਵਿੱਚ ਆ ਕੇ ਸੁੱਤਾ, ਤੇ ਤੁਹਾਡੇ ਦਰਬਾਰ ਵਿੱਚ ਆ ਕੇ ਸੌਣ ਦਾ ਮਹਾਰਾਜ ਮੈਨੂੰ 100 ਵਾਰ ਮਹਾਰਾਜ ਮੇਰੀ ਮੌਤ ਹੋਈ, 100 ਜਨਮ ਧਾਰਨ ਕੀਤਾ। ਕਲਗੀਧਰ ਪਾਤਸ਼ਾਹ ਕਹਿੰਦੇ ਭਾਈ ਤੂੰ 100 ਜਨਮ ਸੱਚੀਓ ਧਾਰਨਾ ਸੀ, 100 ਜਨਮ ਧਾਰ ਕੇ ਤੇਰੀ ਮੁਕਤੀ ਹੋਣੀ ਸੀ, ਪਰ ਤੂੰ ਗੁਰੂ ਨਾਨਕ ਦੇ ਘਰ ਆਇਆ ਹੈ, ਤੈਨੂੰ ਉਹ 100 ਜਿਹੜਾ ਜਨਮ ਤੈਨੂੰ ਸੁਪਨੇ ਵਿੱਚ ਮਹਾਰਾਜ ਨੇ ਵਿਖਾ ਕੇ ਕੱਟ ਦਿੱਤਾ, ਹੁਣ ਤੇਰੀ ਮੁਕਤੀ ਹੈ। ਸੋ ਇਸੇ ਪ੍ਰਕਾਰ ਸਾਡੇ ਸਰੀਰ ਨੂੰ ਉਹ ਦੁੱਖ ਚਿੰਬੜਦੇ ਨੇ, ਤਕਲੀਫਾਂ ਚਿੰਬੜਦੀਆਂ, ਕਿਉਂਕਿ ਵਾਹਿਗੁਰੂ ਸਾਡਾ ਉਧਾਰ ਕਰਨਾ ਚਾਹੁੰਦਾ ਹੈ। ਤੇ ਜਿਹੜੇ ਕਈ ਮਾੜੀ ਮੱਤ ਵਾਲੇ, ਹੌਲੀ ਮੱਤ ਵਾਲੇ ਲੋਕ ਕਹਿੰਦੇ ਲੈ ਬਾਣੀ ਪੜ੍ਹਨ ਵਾਲੇ ਨੂੰ ਵੀ ਦੁੱਖ ਆਉਂਦਾ ਤੇ ਬਾਣੀ ਪੜ੍ਹ ਕੇ ਕੀ ਕਰਨਾ, ਸਾਨੂੰ ਕਾਹਦਾ ਲਾਭ ਹੈ? ਸੋ ਐਵੇਂ ਦਾ ਨਹੀਂ ਸੋਚਣਾ ਚਾਹੀਦਾ। ਬਾਣੀ ਜਿਹੜੀ ਹੈ ਉਹ ਪਾਰਸ ਕਲਾ ਵਰਤਾਉਂਦੀ ਹੈ, ਪਾਰ ਉਤਾਰਾ ਕਰਦੀ ਹੈ। ਬਾਣੀ ਕਦੇ ਕਿਸੇ ਦਾ ਬੁਰਾ ਨਹੀਂ ਕਰਦੀ, ਭਲਾ ਹੀ ਕਰਦੀ ਹੈ ਖਾਲਸਾ ਜੀ। ਬਾਣੀ ਪੜ੍ਹਨ ਨਾਲ ਸਭ ਤੋਂ ਪਹਿਲਾਂ ਹੁਣ ਜਿਨ੍ਹਾਂ ਦੇ ਕਾਰਜ ਨਹੀਂ ਸਫਲ ਹੁੰਦੇ, ਕਈ ਕਹਿੰਦੇ ਅਸੀਂ ਬੜੇ ਬੜੇ ਸਮੇਂ ਤੋਂ ਬਾਣੀ ਪੜ੍ਹ ਰਹੇ ਹਾਂ, ਵੀ ਪ੍ਰਸ਼ਨ ਹੀ ਲਾ ਲਓ ਕਿ ਬਹੁਤ ਸਮੇਂ ਤੋਂ ਬਾਣੀ ਪੜ੍ਹਦੇ ਹਾਂ ਪਰ ਕਦੀ ਆਸ ਮੁਰਾਦ ਪੂਰੀ ਨਹੀਂ ਹੋਈ। ਖਾਲਸਾ ਜੀ ਉਹ ਆਸ ਮੁਰਾਦ ਇਸ ਕਰਕੇ ਪੂਰੀ ਨਹੀਂ ਹੁੰਦੀ, ਮੰਨ ਲਓ ਕੋਈ ਚੀਜ਼ ਲੈਣ ਆਪਾਂ ਬਾਜ਼ਾਰ ਜਾਂਦੇ ਹਾਂ ਤੇ ਚੀਜ਼ ਜਿਹੜੀ ਹੈ 2000 ਰੁਪਏ ਦੀ ਹੈ ਤੇ ਸਾਡੇ ਜੇਬ ਵਿੱਚ 1000 ਰੁਪਈਆ ਹੈ, ਉਹ ਸਾਨੂੰ ਦੁਕਾਨ ਵਾਲਾ ਦੇਵੇਗਾ? ਨਹੀਂ ਦੇਵੇਗਾ। ਸਾਨੂੰ ਉਹ ਜਿਹੜੀ ਕੀਮਤ ਹੈ 2000 ਰੁਪਈਆ ਕਰਕੇ ਲੈ ਕੇ ਆਉਣਾ ਪਵੇਗਾ। ਪਹਿਲਾਂ 2000 ਰੁਪਈਆ ਤੁਹਾਡੀ ਜੇਬ ਵਿੱਚ ਹੋਵੇਗਾ, ਫਿਰ ਤੁਸੀਂ ਵਸਤੂ ਲੈ ਸਕਦੇ ਹੋ। ਇਸੇ ਪ੍ਰਥਾਏ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਹੈ। ਜਿੱਦਾਂ ਤੁਹਾਡੀ ਕੋਈ ਆਸ ਮੁਰਾਦ ਹੈ, ਤੁਸੀਂ ਕੋਈ ਸੁੱਖਿਆ ਮਹਾਰਾਜ ਮੈਂ ਆਹ ਲੈਣਾ ਚਾਹੁੰਦਾ, ਮੈਨੂੰ ਆਹ ਪ੍ਰਾਪਤ ਹੋਵੇ, ਉਹ ਜਿਹੜੀ ਆਸ ਹੈ ਖਾਲਸਾ ਜੀ ਉਹ 5000 ਰੁਪਈਏ ਦੀ ਹੋਵੇ ਤੇ ਬੰਦਾ ਲਈ ਫਿਰ ਇੱਕ ਸਾਰਾ 2000 ਰੁਪਈਆ ਕਿੱਥੋਂ ਪ੍ਰਾਪਤ ਹੋਊਗੀ? ਹੁਣ ਜਿਹੜੀ ਤੁਹਾਡੀ ਆਸ ਮੁਰਾਦ ਹੈ, ਮੰਨ ਲਓ ਕੋਈ ਪੁੱਤ ਮੰਗਦਾ, ਖਾਲਸਾ ਜੀ ਪੁੱਤ ਮੰਗਣ ਵਾਸਤੇ ਘੱਟੋ ਘੱਟ ਬੰਦਾ 1 ਕਰੋੜ ਮੂਲ ਮੰਤਰ ਦਾ ਜਾਪ ਤਾਂ ਰੱਖੇ ਕਿ ਮਹਾਰਾਜ ਮੈਂ ਇੰਨਾ ਕਰੂੰਗਾ। ਮੰਗਿਆ ਪੁੱਤ ਹੈ ਤੇ ਪਾਠ ਇੱਕ ਜਪਜੀ ਸਾਹਿਬ ਦਾ ਸੁਖਿਆ ਤੇ ਖਾਲਸਾ ਜੀ ਉਹ ਕਿੱਥੋਂ ਉੱਥੋਂ ਤੱਕ ਪਹੁੰਚ ਜਾਏਗਾ? ਉਹ ਇੱਕ ਜਪਜੀ ਸਾਹਿਬ ਦਾ ਪਾਠ ਤੇ ਮਹਾਂ ਤੁਹਾਡੇ ਆਸੇ-ਪਾਸੇ ਨੂੰ ਹੀ ਸਾਫ਼ ਕਰੇਗਾ, ਤੁਹਾਡੇ ਭੈੜੇ ਕਰਮਾਂ ਨੂੰ ਸਾਫ਼ ਕਰੇਗਾ, ਤੁਹਾਡੇ ਮਨ ਨੂੰ ਮਾੜਾ ਮੋਟਾ ਨਿਰਮਲ ਕਰੇਗਾ। ਜਿੱਡੀ ਦਾਤ ਹੈ ਓਨੀ ਹੀ ਭੇਟਾ ਰੱਖਣੀ ਚਾਹੀਦੀ ਹੈ, ਫਿਰ ਖਾਲਸਾ ਜੀ ਪ੍ਰਾਪਤੀ ਹੁੰਦੀ ਹੈ। ਜਿਹੜੇ ਕਹਿੰਦੇ ਅਸੀਂ ਬੜੇ ਚਿਰ ਦੇ ਪਾਠ ਕਰਦੇ ਸਾਨੂੰ ਤਾਂ ਕੁਝ ਮਿਲਿਆ ਨਹੀਂ, ਉਹ ਖਾਲਸਾ ਜੀ ਉਹਨਾਂ ਦਾ ਪਾਠ ਉੱਥੋਂ ਤੱਕ ਪਹੁੰਚਦਾ ਹੀ ਨਹੀਂ। ਭਾਵ ਕਿ ਉਹਨਾਂ ਦੀ ਜੇਬ ਵਿੱਚ 1000 ਰੁਪਈਆ ਹੀ ਹੈ, ਚੀਜ਼ ਉਹ 5000 ਰੁਪਏ ਵਾਲੀ ਚਾਹੁੰਦੇ ਨੇ। ਸੋ ਇਸੇ ਕਰਕੇ ਭਾਈ ਬਾਣੀ ਦਾ ਪ੍ਰਤਾਪ ਵੱਧ ਤੋਂ ਵੱਧ ਵਧਾਓ, ਬਾਣੀ ਦਾ ਜਿਹੜਾ ਅਭਿਆਸ ਵਧਾਓ, ਬਾਣੀ ਪੜ੍ਹੋ, ਨਾਮ ਜਪੋ। ਜਿੰਨੀ ਬਾਣੀ ਦਾ ਜਾਪ ਕਰੋਗੇ ਓਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀਆਂ ਆਸਾਂ ਮੁਰਾਦਾਂ ਨੂੰ ਭਾਗ ਲਾਉਣਗੇ, ਤੁਹਾਡਾ ਹਿਰਦਾ ਸ਼ਾਂਤ ਹੋਵੇਗਾ, ਨਿਰਮਲ ਹੋਵੇਗਾ, ਮਹਾਰਾਜ ਦੀ ਕਿਰਪਾ ਨਾਲ ਸ਼ਬਦ ਤੇ ਸੁਰਤ ਦਾ ਮੇਲ ਹੋਵੇਗਾ। ਫਿਰ ਤੁਸੀਂ ਜੋ ਚਿਤਵੋਗੇ ਖਾਲਸਾ ਜੀ ਉਹੀ ਪ੍ਰਾਪਤ ਹੋਵੇਗਾ। ਪਰ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਵੀ ਕਹਿਣਾ ਕੀਤਾ ਕਿ ਸੇਵਾ ਥੋੜ੍ਹੀ ਮੰਗਣ ਬਹੁਤਾ। ਜਿਹੜੀ ਮੰਗ ਹੈ ਉਹ ਬੜੀ ਵੱਡੀ ਹੈ, ਸੇਵਾ ਤੁੱਛ ਮਾਤਰ ਹੈ। ਹੁਣ ਖਾਲਸਾ ਜੀ ਕਈ ਲੋਕ ਨੇ ਉਹ ਕੀ ਕਰਦੇ, ਉਹ ਕਹਿਣਗੇ ਜਿੱਦਾਂ ਮੰਨ ਲਓ ਮਹਾਰਾਜ ਨੇ ਕਿਸੇ ਦਾ ਵੱਡਾ ਕਾਰਜ ਕਰਤਾ, ਮੰਨ ਲਓ ਕਿਸੇ ਦਾ ਬਾਹਰ ਦਾ ਵੀਜ਼ਾ ਲੱਗ ਗਿਆ, ਤੇ ਉਹ ਮਹਾਰਾਜ ਕੋਲ ਕਹਿਣਗੇ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਦਿਓ 50 ਦੀ।
ਦੇਖੋ, ਤੁਸੀਂ ਸਾਰੀ ਜ਼ਿੰਦਗੀ ਕਮਾਉਣ ਜਾਣਾ, ਸਤਿਗੁਰੂ ਜੀ ਦੇ ਅੱਗੇ ਅਰਦਾਸ ਕੀਤੀ, ਤੁਹਾਡਾ ਵੀਜ਼ਾ ਲੱਗਾ, ਤੁਸੀਂ ਬਾਹਰ ਚਲੇ ਗਏ, ਉੱਥੇ ਕਮਾਈਆਂ ਕਰਨੀਆਂ ਤੇ 50 ਰੁਪਈਏ ਸਤਿਗੁਰੂ ਜੀਆਂ ਨੂੰ ਦੇ ਰਹੇ। ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕਰੋ ਕਿ ਸਤਿਗੁਰੂ ਜੀ, ਮੈਂ ਦਸਵੰਧ ਹਰ ਮਹੀਨੇ ਭੇਜਾਂਗਾ, ਮੇਰਾ ਕਾਰਜ ਚੱਲਦਾ ਰਵੇ। ਮਹਾਰਾਜ, ਮੈਂ 1000 ਰੁਪਏ ਦੀ ਦੇਗ ਕਰਾਉਣਾ, 2 ਦੀ ਕਰਾਉਣਾ, 5 ਦੀ ਕਰਾਉਣਾ। ਇਹ ਹੁੰਦਾ ਖਾਲਸਾ ਜੀ ਗੁਰਸਿੱਖਾਂ ਦੇ ਅੰਦਰ ਦੀ ਖੇਡ। ਤੇ ਮੈਂ ਕਈ ਹੁਣ ਦੇਖੋ ਅਰਦਾਸਾਂ ਕਰਵਾਉਣਾ ਹਾਂ, ਮੈਂ ਬੋਲਣਾ ਨਹੀਂ ਚਾਹੁੰਦਾ। ਕਈ ਲੋਕ ਇਹੋ ਜਿਹੇ ਨੇ ਖਾਲਸਾ ਜੀ, ਅਰਦਾਸਾਂ ਤੇ ਕਰਾਉਂਦੇ ਨੇ ਕਿ ਸਾਨੂੰ ਕੈਂਸਰ ਹੈ, ਠੀਕ ਹੋ ਜਾਵੇ, ਤੇ ਜਿਹੜੀ ਸ਼ਹੀਦੀ ਦੇਗ ਕਰਾਉਣੀ ਹੈ ਕਹਿੰਦੇ 650 ਜ਼ਿਆਦਾ ਨਹੀਂ। ਦੇਖੋ ਭਾਈ, ਤੁਹਾਡਾ ਰੋਗ ਕਿੱਡਾ ਵੱਡਾ ਹੈ, ਸਤਿਗੁਰ ਨੇ ਕੱਟਣਾ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਤੁਸੀਂ 600 ਰੁਪਈਆ ਦੇਣ ਲੱਗਿਆਂ ਵੀ ਡਰਦੇ ਹੋ। ਸੋ ਨਹੀਂ ਭਾਈ, ਮਹਾਰਾਜ ਨੂੰ ਸਭ ਕੁਝ ਅਰਪਣ ਕਰੋ, ਤਨ ਮਨ ਧਨ ਦਿਓ ਮਹਾਰਾਜ ਨੂੰ, ਸਤਿਗੁਰੂ ਜੀ ਨੂੰ ਤਿੰਨੇ ਚੀਜ਼ਾਂ ਦੇ ਦਿਓ, ਫਿਰ ਸਤਿਗੁਰੂ ਸਾਰਾ ਸੰਸਾਰ ਤੁਹਾਨੂੰ ਦੇ ਦੇਵੇਗਾ। ਸੋ ਮਹਾਰਾਜ ਕਿਰਪਾ ਕਰਨ ਖਾਲਸਾ ਜੀ, ਚੜ੍ਹਦੀ ਕਲਾ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਹੈ, ਮਹਾਰਾਜ ਸਾਰਿਆਂ ਨੂੰ ਸ਼ੁਭ ਗੁਣ ਬਖਸ਼ਣ, ਗੁਰਸਿੱਖੀ ਬਖਸ਼ਣ, ਨਾਮਦਾਨ ਬਖਸ਼ਣ, ਅੰਮ੍ਰਿਤ ਵੇਲਾ ਬਖਸ਼ਣ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।